ਲੜੀਵਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਆਰੰਭ ਕੀਤੀ ਹੈ, ਉਸ ਨੂੰ ਅੱਗੇ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਜੀ ਬਚਨ ਕਰਦੇ ਨੇ, ਸ੍ਰੀ ਰਾਗ ਮਹਿਲਾ ਪਹਿਲਾ, ਨਾਨਕ ਬੇੜੀ ਸੱਚ ਕੀ ਤਰੀਐ ਗੁਰ ਵਿਚਾਰ। ਇਹ ਸੰਸਾਰ ਭਵ ਸਾਗਰ ਹੈ ਤੇ ਮਨੁੱਖ ਇਸ ਸੰਸਾਰ ਵਿੱਚ ਜਨਮ ਲੈ ਕੇ ਆਉਂਦਾ ਹੈ ਗੁਰੂ ਦੇ ਹੁਕਮ ਦੇ ਸਦਕਾ, ਤੇ ਹੁਕਮ ਦੇ ਸਦਕਾ ਇਸ ਸੰਸਾਰ ਤੋਂ ਚਲਿਆ ਜਾਂਦਾ ਹੈ। ਪਰ ਤਰਦਾ ਕਿਹੜਾ ਹੈ? ਜਿਹੜਾ ਗੁਰੂ ਦੇ ਵਿਚਾਰ ਕਰਦਾ ਹੈ। ਨਾਨਕ ਬੇੜੀ ਸੱਚ ਕੀ, ਜਿਹਨੇ ਨਾਮ ਦੀ ਬੇੜੀ ਬਣਾ ਲਈ, ਸੱਚੇ ਕਰਮ ਦੀ, ਚੰਗੇ ਕਰਮਾਂ ਦੀ ਬੇੜੀ ਬਣਾ ਲਈ, ਉਹ ਸੰਸਾਰ ਤੋਂ ਤਰ ਜਾਂਦਾ ਹੈ ਜਿਹੜਾ ਗੁਰੂ ਦੀ ਵਿਚਾਰ ਕਰਦਾ ਹੈ। ਇੱਕ ਆਵੈ ਇੱਕ ਜਾਵੇ, ਪੂਰ ਭਰੇ ਹੰਕਾਰ। ਇਸ ਸੰਸਾਰ ਤੇ ਅਨੇਕਾਂ ਜੀਵ ਸਾਡੇ ਵੇਂਹਦਿਆਂ ਆਉਂਦੇ ਨੇ, ਸਾਡੇ ਵੇਖਦਿਆਂ ਅਨੇਕਾਂ ਹੀ ਚਲੇ ਜਾਂਦੇ ਨੇ। ਇੱਕ ਆਵੈ ਇੱਕ ਜਾਵੇ, ਪੂਰ ਭਰੇ ਹੰਕਾਰ। ਰੱਬ ਤੋਂ ਟੁੱਟੇ ਮਨੁੱਖ ਹੰਕਾਰ ਦੇ ਵਿੱਚ ਹੀ ਗਲਤਾਨ ਹੋਏ ਰਹਿੰਦੇ ਨੇ, ਆਪਣੀ ਮੈਂ ਦੇ ਵਿੱਚ ਹੀ ਗਲਤਾਨ ਹੋਏ ਰਹਿੰਦੇ ਨੇ। ਮਨ ਹਠ ਮਤੀ ਬੁੱਢੀਐ, ਗੁਰਮੁਖ ਸੱਚ ਸੋ ਤਾਰ। ਮਨ ਹਠ, ਜਿਹੜੇ ਮਨ ਦੇ ਮਗਰ ਤੁਰਦੇ ਨੇ, ਮਾੜੀ ਮੱਤ ਦੇ ਮਗਰ ਤੁਰਦੇ ਨੇ, ਉਹ ਸੰਸਾਰ ਦੇ ਵਿੱਚ ਖੁਆਰ ਹੁੰਦੇ ਰਹਿੰਦੇ ਨੇ, ਦੁੱਖਾਂ ਨੂੰ ਵਿਲਕਦੇ ਰਹਿੰਦੇ ਨੇ। ਗੁਰਮੁਖ ਸੱਚ ਸੋ ਤਾਰ, ਤੇ ਜਿਹੜੇ ਗੁਰਮੁਖ ਨੇ, ਜਿਨ੍ਹਾਂ ਦਾ ਮੁਖ ਗੁਰੂ ਦੇ ਵੱਲ ਹੈ, ਸੱਚ ਸੋ ਤਾਰ, ਉਹਨਾਂ ਦਾ ਇਸ ਸੰਸਾਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਗੁਰ ਬਿਨ ਕਿਉ ਤਰੀਐ, ਗੁਰੂ ਤੋਂ ਬਿਨਾਂ ਅਸੀਂ ਤਰ ਨਹੀਂ ਸਕਦੇ। ਗੁਰ ਬਿਨ ਕਿਉ ਤਰੀਐ ਸੁਖ ਹੋਏ, ਉਹਨੂੰ ਛੱਡ ਕੇ, ਉਹਨੂੰ ਭੁੱਲ ਕੇ ਕਦੇ ਵੀ ਅਸੀਂ ਪਦਾਰਥਾਂ ਦੇ ਵਿੱਚੋਂ ਸੁੱਖ ਨਹੀਂ ਹਾਸਲ ਕਰ ਸਕਦੇ। ਜਿਉ ਭਾਵੈ ਤਿਉ ਰਾਖ, ਤੁਮ ਮੈਂ ਅਵਰ ਨ ਦੂਜਾ ਕੋਏ। ਜਿਵੇਂ ਤੈਨੂੰ ਚੰਗਾ ਲੱਗਦਾ ਹੈ, ਤੂੰ ਰਿਜ਼ਕ ਦੇ ਰਿਹਾ ਹੈ, ਜੀਵਨ ਜਾਪਣ ਦੇ ਰਿਹਾ ਹੈ, ਕੰਮ ਧੰਦੇ ਦੇ ਰਿਹਾ ਹੈ। ਜਿਉ ਭਾਵੈ ਤਿਉ ਰਾਖ, ਜਿਵੇਂ ਤੈਨੂੰ ਲੱਗਦਾ ਹੈ ਉਵੇਂ ਤੂੰ ਰੱਖ ਰਿਹਾ ਹੈ। ਮੈਂ ਅਵਰ ਨ ਦੂਜਾ ਕੋਈ, ਫਿਰ ਵੀ ਤੇਰੇ ਤੋਂ ਛੱਡ ਕੇ, ਤੇਰੇ ਹੁਕਮਾਂ ਤੋਂ ਬਿਨਾਂ ਕੋਈ ਮੇਰਾ ਹੋਰ ਕੋਈ ਸਹਾਰਾ ਨਹੀਂ। ਰਹਾਉ। ਆਗੈ ਦੇਖੋ ਡੋ ਜਲੈ, ਪਾਛੈ ਹਰਿਓ ਅੰਗੂਰ। ਇਹ ਸੰਸਾਰ ਜੰਗਲ ਦੀ ਅੱਗ ਦੀ ਤਰ੍ਹਾਂ ਹੈ। ਜੰਗਲ ਦੇ ਵਿੱਚ ਜਦੋਂ ਅੱਗ ਲੱਗਦੀ ਹੈ, ਬਹੁਤ ਭਿਆਨਕ ਲੱਗਦੀ ਹੈ, ਵੱਡੇ ਵੱਡੇ ਰੁੱਖਾਂ ਨੂੰ, ਕਿਸੇ ਨੂੰ ਨਹੀਂ ਛੱਡਦੀ।
ਆਗੈ ਦੇਖੂ ਡੂਹ ਜਲੈ, ਪਾਛੈ ਹਰਿਓ ਅੰਗੂਰ। ਵੱਡੇ ਵੱਡੇ ਦਰਖਤ ਢਹਿੰਦੇ ਜਾ ਰਹੇ ਨੇ। ਭਾਵ ਕਿ ਸਾਡੇ ਵੇਂਹਦਿਆਂ ਵੇਂਹਦਿਆਂ ਕਿੰਨੇ ਕਿੰਨੇ ਸੂਝਵਾਨ ਲੋਕ ਇਸ ਸੰਸਾਰ ਕਰਕੇ ਚਲੇ ਜਾਂਦੇ ਨੇ। ਪਾਛੈ ਹਰਿਓ ਅੰਗੂਰ, ਤੇ ਆਪਾਂ ਜੰਗਲ ਵਿੱਚ ਵੇਖਿਆ ਹੋਵੇਗਾ ਪਿੱਛੇ ਹਰਿਆਲੀ ਪੈਦਾ ਹੁੰਦੀ ਹੈ, ਛੋਟੇ ਛੋਟੇ ਬੂਟੇ ਪੈਦਾ ਹੁੰਦੇ ਨੇ। ਉਸੇ ਤਰ੍ਹਾਂ ਸੰਸਾਰ ਹੈ, ਜਿਨ੍ਹਾਂ ਦੀ ਉਮਰ ਹੋ ਜਾਂਦੀ ਹੈ ਚਲੇ ਜਾਂਦੇ ਨੇ, ਪਿੱਛੋਂ ਨਵੇਂ ਜਨਮ ਹੁੰਦੇ ਰਹਿੰਦੇ ਨੇ। ਇਹ ਸੰਸਾਰ ਇੱਕ ਜੰਗਲ ਦੀ ਅੱਗ ਦੀ ਨਿਆਈ ਹੈ, ਜਿਸ ਤੇ ਉਪਜੈ ਤਿਸ ਤੇ ਬਿਨਸੈ, ਘਟ ਘਟ ਸੱਚ ਭਰਪੂਰ। ਜਿਸ ਤੋਂ ਉਪਜਿਆ, ਜਿਹਨੇ ਜਨਮ ਦਿੱਤਾ ਹੈ, ਉਸ ਤੋਂ ਹੀ ਬਿਨਸ ਜਾਂਦੇ ਆ, ਉਸ ਨੂੰ ਹੀ ਭੁੱਲ ਜਾਂਦੇ ਆ। ਘਟ ਘਟ ਸੱਚ ਭਰਪੂਰ, ਜਿਹਦਾ ਸੱਚ ਘਟ ਘਟ ਦੇ ਅੰਦਰ ਵਿਰਾਜਮਾਨ ਹੈ, ਉਹ ਭਰਪੂਰ ਹੈ। ਆਪੇ ਮੇਲ ਮਿਲਾਵ ਹੀ ਸਾਚੈ ਮਹਿਲ ਹਦੂਰ। ਆਪੇ ਹੀ ਉਹ ਸਾਡੇ ਤੇ ਕਿਰਪਾ ਕਰੇ, ਸਾਨੂੰ ਆਪਣੇ ਮਹਿਲ ਦੇ ਨਾਲ ਜੋੜ ਲਵੇ, ਗੁਰੂ ਘਰ ਦੇ ਨਾਲ, ਨਾਮ ਬਾਣੀ ਦੇ ਨਾਲ ਜੋੜ ਲਵੇ। ਸਾਹਾ ਸਾਹਾ ਤੁਝ ਸੰਭਲਾ ਕਦੇ ਨਾ ਵਿਸਾਰੋਏ। ਤੇ ਮੇਰੇ ਤੇ ਇੰਨੀ ਕੁ ਕਿਰਪਾ ਕਰਦੇ, ਜਿਹੜੇ ਮੇਰੇ ਸਵਾਸ ਹੁੰਦੇ ਨੇ, ਮੈਂ ਸਵਾਸ ਸਵਾਸ ਦੇ ਨਾਲ ਤੈਨੂੰ ਸੰਭਲਾਂ। ਸੰਭਲਾਂ ਤੋਂ ਭਾਵ ਕੀ ਸੰਭਾਲ ਕਰਨੀ, ਤੇਰੇ ਨਾਮ ਦੀ ਸੰਭਾਲ ਕਰਾਂ। ਕਦੇ ਨਾ ਵਿਸਰਾਵੇ, ਕਦੇ ਵੀ ਮੈਂ ਤੈਨੂੰ ਨਾ ਵਿਸਾਰਾਂ। ਜਿਉਂ ਜਿਉਂ ਸਾਹਿਬ ਮਨ ਵਸੈ, ਗੁਰਮੁਖ ਅੰਮ੍ਰਿਤ ਪੀਓ। ਤੇ ਜਿਵੇਂ ਮੈਂ ਨਾਮ ਜਪਾਂਗਾ, ਧਰਮ ਦੀ ਕਿਰਤ ਕਰਾਂਗਾ, ਤਿਵੇਂ ਮੇਰੇ ਮਨ ਦੇ ਵਿੱਚ ਪਰਮਾਤਮਾ ਵਸ ਜਾਵੇਗਾ। ਗੁਰਮੁਖ ਅੰਮ੍ਰਿਤ ਪੀਓ, ਫਿਰ ਗੁਰਮੁਖ ਪਿਆਰੇ ਅੰਮ੍ਰਿਤ ਨੂੰ ਪੀਣਾ ਕਰਦੇ ਨੇ। ਮਨ ਤਨ ਤੇਰਾ ਤੂੰ ਧਣੀ, ਗਰਭ ਨਿਵਾਰ ਸਮੇਉ। ਇਹ ਮਨ ਵੀ ਤੇਰਾ ਹੈ, ਧਨ ਵੀ ਤੇਰਾ ਹੈ, ਤੂੰ ਇਸਦਾ ਧਣੀ ਹੈ, ਭਾਵ ਕਿ ਦਾਤਾ ਦੇਣ ਵਾਲਾ ਹੈ। ਗਰਭ ਨਿਵਾਰ ਸਮੇਹੁ, ਤੂੰ ਗਰਭ ਦੇ ਵਿੱਚ ਵੀ ਆਪ ਨਿਵਾਰਨ ਵਾਲਾ ਹੈ, ਪਾਲਣ ਵਾਲਾ ਹੈ। ਤੂੰ ਸਾਡੀ ਸਮੇਹੁ ਕਰ, ਸਾਡੀ ਸੰਭਾਲ ਕਰ। ਜਿਨ ਇਹ ਜਗਤ ਉਪਾਇਆ, ਤ੍ਰਿਭਵਨ ਕਰ ਆਕਾਰ। ਜਿਸ ਨੇ ਜਗਤ ਨੂੰ ਬਣਾਇਆ ਹੈ, ਸੰਸਾਰ ਨੂੰ ਬਣਾਇਆ ਹੈ, ਤ੍ਰਿਭਵਨ ਕਰ ਆਕਾਰ, ਏਡਾ ਵੱਡਾ ਤ੍ਰਿਭਵਨ ਬਣਾਇਆ ਹੈ, ਸੰਸਾਰ ਬਣਾਇਆ ਹੈ, ਆਪ ਹੀ ਉਸਨੇ ਸਾਰਿਆਂ ਨੂੰ ਆਕਾਰ ਦਿੱਤੇ ਨੇ, ਮੂਰਤ ਦਿੱਤੀ ਹੈ। ਗੁਰਮੁਖ ਚਾਨਣ ਜਾਣੀਐ, ਮਨਮੁਖ ਮੁਗਧ ਗਵਾਰ। ਤੇ ਜਿਹੜੇ ਗੁਰਮੁਖ ਨੇ ਗੁਰੂ ਦੀ ਦੱਸੀ ਗੱਲ ਤੇ ਗੁਰਬਾਣੀ ਨੂੰ ਸਮਝਦੇ ਨੇ, ਗੁਰਮੁਖ ਚਾਨਣ ਜਾਣੀਐ, ਉਹਨਾਂ ਸੰਸਾਰ ਦੇ ਵਿੱਚ ਗਿਆਨ ਦਿਖਦਾ ਹੈ। ਹਮੇਸ਼ਾ ਜਿਹੜਾ ਚੰਗਾ ਹੋਵੇਗਾ ਉਸਨੇ ਚੰਗੇ ਦੀ ਭਾਲ ਹੋਵੇਗੀ ਕਿ ਉਹ ਵੀ ਚੰਗਾ ਹੈ, ਫਲਾਣਾ ਵੀ ਚੰਗਾ ਹੈ। ਜੇ ਕੋਈ ਮਾੜਾ ਹੋਵੇਗਾ ਉਸ ਨੂੰ ਮਾੜੇ ਦੀ ਭਾਲ ਹੋਵੇਗੀ। ਮਨ ਮਨਮੁਖ ਮੁਗਧ ਗੁਬਾਰ, ਤੇ ਮਨ ਦੇ ਮਗਰ ਟੁਰਨ ਵਾਲਾ ਮਨੁੱਖ ਇਸ ਸੰਸਾਰ ਦੇ ਵਿੱਚ ਗੁਬਾਰ ਹੋ ਜਾਂਦਾ ਹੈ, ਗਲਤਾਨ ਹੋ ਜਾਂਦਾ ਹੈ।
ਘਟ ਘਟ ਜੋਤ ਨਿਰੰਤਰੀ ਬੁਝੈ ਗੁਰਮਤਿ ਸਾਰ। ਤੇ ਘਟ ਘਟ ਦੇ ਵਿੱਚ ਜਿਹੜੇ ਪ੍ਰਮਾਤਮਾ ਦੀ ਜੋਤ ਵਿਸਰ ਰਹੀ ਹੈ ਨਾ, ਬੁਝੈ ਗੁਰਮਤਿ ਵਿੱਚ ਸਾਰ, ਉਹ ਗੁਰਮਤਿ ਦੇ ਸਾਰ ਦੇ ਸਦਕਾ। ਗੁਰਮਤਿ ਦਾ ਸਾਰ ਕੀ ਹੈ? ਜੋ ਆਪਾਂ ਇੱਕ ਗੁਰੂ ਬਖਸ਼ੀ ਮੱਤ ਅਨੁਸਾਰ ਇੱਕ ਯਤਨ ਕਰ ਰਹੇ ਹਾਂ ਕਿ ਗੁਰਬਾਣੀ ਜਿੱਥੇ ਆਪਾਂ ਸੁਣਦੇ ਹਾਂ, ਅਰਥਾਂ ਸਣੇ ਸਾਡੇ ਤੇ ਅਮਲ ਹੋ ਜਾਵੇ, ਸਾਡੇ ਜੀਵਨ ਤੇ ਲਾਗੂ ਹੋ ਜਾਵੇ। ਬੁਝੈ ਗੁਰਮਤਿ ਸਾਰ, ਗੁਰਮਤਿ ਦੀ ਸਾਰ ਸਦਕਾ, ਗੁਰਮਤਿ ਦੇ ਬਚਨਾਂ ਸਦਕਾ ਹੀ ਮਨੁੱਖ ਸੰਸਾਰ ਤੇ ਬੁੱਝ ਸਕਦਾ ਹੈ। ਗੁਰਮੁਖ ਜਿਨੀ ਜਾਣਿਆ ਤਿਨ ਕੀਚੈ ਸਾਬਾਸ। ਤੇ ਜਿਨ੍ਹਾਂ ਗੁਰਮੁਖਾਂ ਨੇ ਉਹ ਪਰਮਾਤਮਾ ਨੂੰ ਜਾਣ ਲਿਆ, ਤਿਨ ਕੀਚੈ ਸਾਬਾਸ, ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹਨਾਂ ਨੂੰ ਸਾਬਾਸ ਮਿਲਦੀ ਹੈ, ਵਡਿਆਈਆਂ ਮਿਲਦੀਆਂ ਨੇ। ਸੱਚ ਸੇਤੀ ਰਲ ਮਿਲੇ ਸੱਚੇ ਗੁਣ ਪ੍ਰਗਾਸ। ਤੇ ਜਦੋਂ ਸੱਚੇ ਨਾਲ ਰਲ ਗਏ, ਸੱਚੇ ਨੂੰ ਮਿਲ ਗਏ, ਫਿਰ ਸਾਡੇ ਹਿਰਦੇ ਵਿੱਚ, ਸਾਡੇ ਸਰੀਰ ਵਿੱਚ ਗੁਣਾਂ ਦਾ ਪ੍ਰਕਾਸ਼ ਹੋ ਜਾਂਦਾ ਹੈ, ਗੁਣਾਂ ਦਾ ਵਾਸਾ ਹੋ ਜਾਂਦਾ ਹੈ। ਨਾਨਕ ਨਾਮ ਸੰਤੋਖਿਆ ਜੀਉ ਪਿੰਡ ਪ੍ਰਭ ਪਾਸ। ਤੇ ਫਿਰ ਮਨੁੱਖ ਦਾ ਮਨ ਸੰਤੋਖਿਆ ਜਾਂਦਾ ਹੈ, ਜੀਉ ਪਿੰਡ ਪ੍ਰਭ ਪਾਸ। ਫਿਰ ਸਰੀਰ ਦੇ ਵਿੱਚ, ਇਸ ਜ਼ਿੰਦਗੀ ਜਿੰਦ ਦੇ ਵਿੱਚ ਸੰਸਾਰਿਕ ਕਾਰ ਵਿਹਾਰ ਦੇ ਨਾਲ ਨਾਲ ਪਰਮਾਤਮਾ ਦਾ ਜੇ ਨਾਮ ਵੀ ਆ ਜਾਵੇ, ਜੀਉ ਪਿੰਡ ਪ੍ਰਭ ਪਾਸ, ਵੀ ਪਰਮਾਤਮਾ ਸਾਡੇ ਪਾਸ ਆ ਜਾਂਦਾ ਹੈ, ਸਾਡੇ ਕੋਲ ਆ ਜਾਂਦਾ ਹੈ। ਪਾਤਸ਼ਾਹ ਜੀ ਕਿਰਪਾ ਕਰਨ, ਸਾਨੂੰ ਗੁਰਮਤਿ ਦੀ ਸਾਰ ਆ ਜਾਵੇ, ਗੁਰਮਤਿ ਦੀ ਸੋਝੀ ਆ ਜਾਵੇ। ਤੇ।